ਇਹ ਜਿੰਨਾ ਮਰਜ਼ੀ ਤਸੱਦਦ ਕਰ ਲੈਣ, ਅਸੀਂ ਜਿਹੜੇ ਉਹ ਮਾਸਟਰ ਲੜ ਰਹੇ ਆ ਆਦਰਸ਼ ਸਕੂਲ ਲਈ, ਉਹ ਜਿਹੜੀ ਮੈਨੇਜਮੈਂਟ ਆ ਉਹਦੇ ਖਿਲਾਫ ਅਖੀਰ ਤੱਕ ਲੜਦੇ ਰਹਾਂਗੇ। ਜੋ ਮਰਜ਼ੀ ਹੋ ਜਾਏ, ਸਰਕਾਰ ਨੂੰ ਇਹ ਤੋਂ ਹਰਾ ਕੇ ਛੱਡਾਂਗੇ ਤੇ ਉਹ ਮਾਸਟਰਾਂ ਨੂੰ ਜਿਤਾ ਕੇ ਛੱਡਾਂਗੇ। ਮਸਲਾ ਉਹ ਉੱਥੋਂ ਮਾਸਟਰਾਂ ਨੂੰ ਕੱਢਿਆ ਜਾ ਰਿਹਾ ਤੇ ਜਿਹੜੇ ਗਰੀਬਾਂ ਦੇ ਬੱਚੇ ਆ, ਉਹਨਾਂ ਨੂੰ ਵਰਦੀਆਂ ਨਹੀਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਕਿਤਾਬਾਂ ਨਹੀਂ ਦਿੱਤੀਆਂ ਜਾ ਰਹੀਆਂ। ਮੈਨੇਜਮੈਂਟ ਹੈ ਜਿਹੜੀ ਉਹ ਲੋਕਾਂ ਨਾਲ ਧੱਕਾ ਕਰ ਰਹੀ ਹੈ। ਮਹੀਨੇ ਦਾ ਘੱਟੋ ਘੱਟ 12-13 ਲੱਖ ਰੁਪਈਆ ਉੱਥੋਂ ਲੁੱਟਿਆ ਜਾ ਰਿਹਾ। ਉਹ ਲੁੱਟ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਦੇ ਹਾਂ।
ਇੱਥੇ ਜਿਹੜਾ ਵਜ਼ੀਫਾ ਰਿਲੀਜ਼ ਵੀ ਹੋਇਆ ਸੀ ਪੱਤਰ।
ਹਾਂਜੀ, ਉਹ ਵੀ ਰਿਲੀਜ਼ ਹੋਇਆ। ਹੁਣ ਵੀ ਇਹੀ ਹੈ, ਇਹਨਾਂ ਨੂੰ ਡੀਸੀ ਨੇ ਵੀ ਉੱਥੇ ਤਿੰਨ ਪੁਆਇੰਟਾਂ ਤੇ ਦੋਸ਼ੀ ਪਾਏ ਗਏ ਵੀ ਇਹ ਜਿਹੜਾ ਆਪਦੇ ਕੋਲੋਂ 30% ਲਾਉਣਾ ਹੁੰਦਾ ਉਹ ਵੀ ਨੀ ਲਾ ਰਹੇ, ਸਗੋਂ ਇਹਨਾਂ ਨੂੰ ਵਰਦੀਆਂ ਨਹੀਂ ਦੇ ਰਹੇ, ਇਹਨਾਂ ਨੂੰ ਕਿਤਾਬਾਂ ਨਹੀਂ ਦੇ ਰਹੇ। ਇਹ ਗੱਲ 'ਚ ਡੀਸੀ ਨੇ ਇਹਨਾਂ ਨੂੰ ਦੋਸ਼ੀ ਪਾਇਆ।
ਸਾਨੂੰ ਕੱਲ ਤੋਂ ਅਸੀਂ ਰਾਮਪੁਰੇ ਗਿੱਲ ਥਾਣੇ ਮੂਹਰੇ ਧਰਨਾ ਲਾਇਆ ਸੀ। ਸਾਡੀਆਂ ਉੱਥੋਂ ਗ੍ਰਿਫਤਾਰੀਆਂ ਕੀਤੀਆਂ ਨੇ। ਰਾਤ ਭਰ ਤੱਕ ਸਾਨੂੰ ਕੱਲ ਦਾ ਗ੍ਰਿਫਤਾਰ ਕਰਕੇ ਆਨੰਦਗੜ੍ਹ ਥਾਣੇ 'ਚ ਰੱਖਿਆ ਹੋਇਆ ਸੀ। ਉੱਥੇ ਸਾਡੀ ਬੰਦੀ ਪਾਈ ਸੀ। ਬਹੁਤ ਡਾਂਗਾ ਮਾਰੀਆਂ ਨੇ, ਜੁੰਡੇ ਪੱਟੇ ਨੇ, ਗੱਡੀਆਂ ਭੰਨੀਆਂ ਨੇ ਸਾਡੇ ਬਜ਼ੁਰਗਾਂ ਦੀ। ਇੱਕ ਸਾਡਾ ਨੌਜਵਾਨ ਹੈ ਜੌਂਦ ਪਿੰਡ ਤੋਂ, ਉਹਦੇ ਗੋਡੇ ਤੇ ਡਾਂਗ ਮਾਰ ਕੇ ਉਹਦਾ ਗੋਡਾ ਤੋੜਿਆ। ਐ ਹੋਰ ਆ ਕਿਸਾਨ ਜਿਨ੍ਹਾਂ ਤੇ ਡਾਂਗਾ ਮਾਰੀਆਂ ਨੇ। ਤੇ ਪੰਜਾਬ ਸਰਕਾਰ ਜਿਹੜਾ ਮੈਨੇਜਮੈਂਟ ਹੈ ਉਹਦਾ ਪੂਰਾ ਸੂਰਾ ਪੱਖ ਲੈ ਰਿਹਾ ਬਠਿੰਡੇ ਦਾ ਡੀਸੀ। ਜਿਹੜੇ ਬੱਚੇ ਹੈ ਉਹਨਾਂ ਨੂੰ ਬੈਗ ਮਿਲਦੇ ਸੀ, ਰੇਜਰ ਮਿਲਦੀ ਸੀ, ਪੈਨਸਲ ਮਿਲਦੀ ਸੀ, ਕਾਪੀਆਂ ਤੇ ਕਿਤਾਬਾਂ ਮਿਲਦੀਆਂ ਸੀ। ਟੀਚਰਾਂ ਨੇ ਬਹੁਤ ਮਿਹਨਤ ਕਰਕੇ 2200 ਬੱਚੇ ਸਕੂਲ 'ਚ ਕੀਤੇ। ਅੱਜ ਉਹ ਮੈਨੇਜਮੈਂਟ ਉਹਨਾਂ ਟੀਚਰਾਂ ਨੂੰ ਕੱਢ ਕੇ ਤੇ ਸਾਰੀਆਂ ਸਹੂਲਤਾਂ ਬੰਦ ਕੀਤੀਆਂ। ਸਾਡੇ ਨਾਲ ਸਕੂਲ ਦੇ ਮਾਪੇ ਵੀ ਨੇ।
ਜਾ ਰਿਹਾ ਸੀਗਾ ਜੀ, ਧਰਨਾ ਸੀਗਾ ਜੀ ਸਦਰ ਥਾਣਾ ਗਿੱਲ ਕਲਾਂ ਸਾਹਮਣੇ ਜੀ, ਖੜ ਕੇ ਉੱਥੇ ਜੀ ਉਹਦੀ ਮੇਰੇ ਸੱਟ ਵੱਜ ਗਈ ਉੱਥੇ ਜੀ।
ਅੱਛਾ।
ਲਾਠੀ ਚਾਰਜ, ਲਾਠੀ ਚਾਰਜ ਜੀ।
ਅੱਛਾ।
ਉਹ ਪਹਿਲਾਂ ਵੱਜੀ ਵੀ ਸੀਗੀ ਜੀ, ਉੱਤੇ ਲਾਠੀ ਚਾਰਜ ਵੀ ਦੁਬਾਰੇ ਜੀ।
ਅੱਛਾ।
ਹਾਂਜੀ।
ਤੇ ਕੋਈ ਮੁੱਢਲੀ ਸਹਾਇਤਾ ਦਿੱਤੀ ਰਾਤ ਤੁਸੀਂ ਹਿਰਾਸਤ ਚ?
ਆਹੀ ਦਿੱਤੀ ਸਹਾਇਤਾ ਜੀ।
ਹੈ?
ਕੋਈ ਮੈਡੀਕਲ ਸਹਾਇਤਾ?
ਕੋਈ ਡਾਕਟਰ ਬੁਲਾਇਆ ਤੁਹਾਡਾ?
ਹਾਂਜੀ, ਡਾਕਟਰ ਬੁਲਾਇਆ ਸੀ।
ਕੀ ਕਹਿੰਦੇ?
ਉਹੀ ਪੇਨ ਕਿਲਰ ਦੇ ਗਏ ਸੀ।
ਪੇਨ ਕਿਲਰ ਦੇ ਗਿਆ ਸੀ। ਹੁਣ ਆਰਾਮ ਹੈ?
ਹਾਂ, ਬਸ ਆਰਾਮ ਆ ਜੀ, ਪਹਿਲਾਂ ਠੀਕ ਆ ਜੀ, ਬਸ ਥੋੜਾ ਚੀਸਾ ਬੰਨੀ ਲੱਗ ਪਾਇਆ ਜੀ।
ਠੀਕ। ਕੋਈ ਫ੍ਰੈਕਚਰ ਵਗੈਰਾ ਵੀ ਹੋਇਆ?
ਹਾਂਜੀ, ਥੋੜਾ ਮੋਟਾ ਡਾਕਟਰ ਐਕਸਰਾ ਕਰਨਗੇ ਜੀ।
ਐਕਸਰਾ ਕਰਾਉਣੀ।
ਠੀਕ।
ਉਹਦੀ ਪਹਿਲਾਂ ਉਹਦੀ ਲੱਤ ਫ੍ਰੈਕਚਰ।
ਫਿਰ ਤੁਹਾਡਾ ਮੁੱਢਲੀ ਸਹਾਇਤਾ ਦਿੱਤੀ ਉਹਨੂੰ ਮੈਡੀਕਲ? ਆਰੋਪ ਲਾ ਰਹੇ ਨੇ ਵੀ ਤੁਸੀਂ ਉਹਨਾਂ ਦੀ ਹੈ ਜੀ?
ਦਿੱਤੀ ਹੋਈ, ਦਿੱਤੀ ਹੋਈ। ਦਿੱਤੀ ਹੋਈ ਮੁੱਢਲੀ ਸਹਾਇਤਾ।
ਉਹ ਤਾਂ ਕਹਿੰਦੇ ਸਾਨੂੰ ਮੁੱਢਲੀ ਸਹਾਇਤਾ ਦਿੱਤੀ ਨਹੀਂ।
ਦਿੱਤੀ ਹੋਈ, ਜਦੋਂ ਮੈਂ ਕਹੀ ਜਦੋਂ ਦਿੱਤੀ ਹੈ।
ਤੁਹਾਡੇ ਕੋਲ ਮੈਡੀਕਲ
ਡਾਂਗ ਵੱਜੀ ਹੈ ਜੀ?
ਕੋਈ ਡਾਂਗ ਨਹੀਂ ਵੱਜੀ, ਉਹਦਾ ਗੋਡਾ ਪਹਿਲਾਂ ਹੀ ਫ੍ਰੈਕਚਰ।
ਹੈ ਜੀ?
ਜਿਹਦਾ ਆਪਰੇਸ਼ਨ ਹੋਇਆ ਪਹਿਲਾਂ।
ਆਪਰੇਸ਼ਨ ਹੋਇਆ ਹੈ?
ਹੁਣ ਤੁਸੀਂ ਇੱਥੇ ਮੈਡੀਕਲ
ਮੈਡੀਕਲ ਕਰਾਉਣ ਵਾਸਤੇ ਲੈ ਕੇ ਆਏ, ਮੈਡੀਕਲ ਕਰਵਾ ਕੇ ਪੇਸ਼ ਅਦਾਲਤ ਕਰਾਂਗੇ।
ਕਿੰਨੇ ਯੂਨੀਅਨ ਦੇ ਮੈਂਬਰ?
36, 36 ਨੇ, ਪੰਜ ਲੇਡੀਜ਼ ਨੇ।
ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਨਾ?
353, 86, 341, 148, 149।
ਅੱਛਾ, ਜਿਹੜੇ ਤੁਸੀਂ ਮੈਡੀਕਲ ਦੀ ਗੱਲ ਕਰ ਰਹੇ ਹੋ ਕਿ ਡਾਕਟਰਾਂ ਦੀ ਟੀਮ ਗਈ ਸੀ ਜਾਂ ਕਿਸ ਤਰ੍ਹਾਂ ਤੁਸੀਂ ਆਪਣੇ ਤੌਰ ਤੇ ਦਵਾਇਆ?
ਇਹ ਹੁਣ ਕਰਵਾ ਤੇ ਰਹੇ ਮੈਡੀਕਲ।
ਨਹੀਂ, ਜਿਹੜੀ ਪਹਿਲਾਂ ਉਹ ਦੋਸ਼ ਲਾ ਰਹੇ ਨੇ ਤੁਹਾਡੇ ਤੇ।
ਉਹ ਤਾਂ ਝੂਠੇ ਦੋਸ਼ ਲਾ ਰਹੇ ਨੇ। ਠੀਕ ਹੈ, ਲੱਤ ਉਹਨਾਂ ਦੀ ਪਹਿਲਾਂ ਹੀ ਫ੍ਰੈਕਚਰ ਹੈ।
ਹਾਂਜੀ?
ਲੱਤ ਉਹਦੀ ਪਹਿਲਾਂ ਹੀ ਫ੍ਰੈਕਚਰ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।